ਥੋੜ੍ਹਾ ਜਿਹਾ ਮੈਂ ਤੁਹਾਡਾ ਧਿਆਨ ਇਤਿਹਾਸਕ ਪੱਖ ਤੇ ਲੈ ਕੇ ਚੱਲਿਆ। ਜੇ ਆਪਾਂ ਕਿਤੇ ਕੇਸਾਂ ਦੀ ਕੀਮਤ ਪੁੱਛਣੀ ਹੋਵੇ ਨਾ, ਕੇਸਾਂ ਦੀ ਕੀਮਤ ਪੁੱਛ ਕੇ ਵੇਖ ਪੀਰ ਬੁੱਧੂ ਸ਼ਾਹ ਨੂੰ ਵੀ ਕੇਸਾਂ ਦੀ ਕੀਮਤ ਕੀ ਹੈ।
ਕਿਆ ਬਾਤ ਹੈ, ਬਹੁਤ ਖੂਬ।
ਜਿਨੇ ਆਪਣੇ ਭਰਾ, ਜਿਨੇ ਆਪਣੇ ਪੁੱਤਰ, ਜਿਨੇ ਆਪਣੇ ਮੁਰੀਦ ਕਲਗੀਧਰ ਬਾਪੂ ਦੇ ਚਰਨਾਂ ਤੋਂ ਕੁਰਬਾਨ ਕਰ ਦਿੱਤੇ, ਤੇ ਸਤਿਗੁਰੂ ਪੁੱਛਦੇ ਉਦੋਂ ਪਤਾ ਲੱਗਦਾ, ਸਤਿਗੁਰੂ ਜੀ ਨੂੰ ਕਹਿੰਦੇ ਪੀਰ ਬੁੱਧੂ ਸ਼ਾਹ ਕੁਝ ਮੰਗ ਲਾ।
ਕੁਰਬਾਨ ਕਰ ਦਿੱਤੇ।
ਕਹਿੰਦਾ ਦਾਤਾ ਕੁਝ ਨਹੀਂ ਚਾਹੀਦਾ। ਸਭ ਕਹਿੰਦੇ ਕੁਝ ਮੰਗ। ਝੋਲੀ ਅੱਡ ਕੇ ਕਹਿੰਦਾ ਦਾਤਾ ਕਿਰਪਾ ਕਰ, ਆਹ ਜਿਹੜਾ ਕੇਸਾਂ ਦੇ ਵਿੱਚ ਕੰਘਾ ਕਰਦੇ ਹੋ ਨਾ, ਤੇ ਕੰਘੇ ਦੇ ਵਿੱਚ ਅੜੇ ਹੋਏ ਜਿਹੜੇ ਤੁਹਾਡੇ ਕੇਸ ਨੇ, ਇਹ ਕੇਸ ਮੇਰੀ ਝੋਲੀ 'ਚ ਪਾ ਦਿਓ, ਮੈਂ ਸਮਝ ਲਵਾਂਗਾ ਕਿ ਪੁੱਤ ਕਲਗੀਧਰ ਦੀ ਝੋਲੀ ਪਾ ਆਇਆ ਤੇ ਇਹ ਦਾਤਾ ਆਪਣੀ ਝੋਲੀ 'ਚ ਪਵਾ ਕੇ ਲੈ ਆਇਆ।
ਇਹ ਝੋਲੀ ਪਾ ਦਿਓ, ਇਹ ਝੋਲੀ 'ਚ ਪਾ ਦਿਓ, ਪਵਾ ਕੇ ਲੈ ਕੇ ਆਏ, ਬਹੁਤ ਖੂਬ।
ਕੇਸਾਂ ਦੀ ਕੀਮਤ ਪੁੱਛ ਕੇ ਵੇਖੋ ਭਾਈ ਤਾਰੂ ਸਿੰਘ ਨੂੰ। ਮੈਂ ਇੱਕ ਖਿੰਨ ਇੱਥੇ ਰੁੱਕ ਕੇ ਨਾਲ ਹੀ ਬੇਨਤੀ ਕਰ ਜਾਵਾਂ, ਭਾਈ ਤਾਰੂ ਸਿੰਘ ਜੀ ਦੇ ਪਰਥਾਏ ਕਿਸੇ ਵਿਦਵਾਨ ਸ਼ਾਇਰ ਦੇ ਬੋਲ ਬੜੇ ਪਿਆਰੇ ਨੇ। ਤਾਰੂ ਸਿੰਘ ਨੇ ਕੇਸ ਨਹੀਂ ਲੈਣ ਦਿੱਤੇ, ਭਾਵੇਂ ਜ਼ਾਲਮਾਂ ਖੋਪਰੀ ਲਾਹ ਦਿੱਤੀ।
ਲਾ ਦਿੱਤੀ,
ਮੌਜੀ ਪਿਤਾ ਦਸ਼ਮੇਸ਼ ਦੀ ਓਟ ਲੈ ਕੇ ਉਹ ਵੇਖੋ ਸਿੱਖ ਨੇ ਸਿੱਖੀ ਪੁਗਾ ਦਿੱਤੀ।
ਪਵਾ ਦਿੱਤੀ, ਬਹੁਤ ਖੂਬ।
ਕੇਸ ਨਹੀਂ ਜਾਣੇ ਚਾਹੀਦੇ, ਸਵਾਸ ਜਾਂਦੇ ਨੇ ਤੇ ਚਲੇ ਜਾਣ ਗੁਰਮੁਖੋ, ਕਿਉਂਕਿ ਸਿੱਖ ਤੇ ਵਾਰ-ਵਾਰ ਇਹੀ ਅਰਦਾਸ ਕਰਦਾ ਵੀ ਮਾਲਕਾ ਕਿਰਪਾ ਕਰੀ ਮੇਰੀ ਜਿਹੜੀ ਸਿੱਖੀ ਹੈ ਉਹ ਕੇਸਾਂ ਸਵਾਸਾਂ ਦੇ ਸੰਗ ਨਿਭ ਜਾਏ।
ਜਾ
ਬੜੀ ਸੋਹਣੀ ਇੱਕ ਛੋਟੀ ਜਿਹੀ ਗਾਥਾ ਸਾਂਝੀ ਕਰਾਂ ਤੁਹਾਡੇ ਨਾਲ। ਅਮੀਰ ਖੁਸਰੋ ਇੱਕ ਦਿਨ ਇੱਕ ਬਾਗ ਦੇ ਵਿੱਚ ਟਹਿਲਣ ਲਈ ਗਏ। ਉੱਥੇ ਇੱਕ ਹਿੰਦੂ ਔਰਤ ਨੂੰ ਵੇਖਿਆ, ਉਹਦੇ ਕੇਸ ਹਨ, ਉਹਦੇ ਵਾਲ ਹਨ, ਤੇ ਉਹਨੂੰ ਪੁੱਛਿਆ। ਅਮੀਰ ਖੁਸਰੋ ਨੇ ਉਹਦੇ ਵਾਲ ਵੇਖ ਕੇ ਕਹਿਣ ਲੱਗੇ ਵੀ ਤੇਰੇ ਵਾਲਾਂ ਦੀ ਕੀ ਕੀਮਤ? ਤੇ ਉਹਨੇ ਅੱਗੇ ਅੱਗੋਂ ਸ਼ਬਦ ਵਰਤੇ, ਕਹਿਣ ਲੱਗੀ ਦੁਰ ਦੁਰ ਮੋਏ। ਦੁਰ ਦੁਰ ਮੋਏ ਦਾ ਅਰਥ ਹੁਣ ਅਰਬ ਫਾਰਸੀ ਦੇ ਵਿੱਚ ਦੁਰ ਦੁਰ ਦਾ ਅਰਥ ਹੈ ਮੋਤੀ, ਮੋਏ ਦਾ ਅਰਥ ਹੈ ਵਾਲ। ਭਾਵ ਉਹਨੇ ਕਿਹਾ ਕਿ ਮੇਰੇ ਇੱਕ ਇੱਕ ਵਾਲ ਦੀ ਕੀਮਤ ਹੈ ਇੱਕ ਇੱਕ ਮੋਤੀ। ਤੇ ਜਦੋਂ ਮੈਂ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਨੂੰ ਪੁੱਛਿਆ ਵੀ ਭਾਈ ਸਾਹਿਬ ਭਾਈ ਨੰਦ ਲਾਲ ਜੀ, ਤੁਸੀਂ ਕਿਰਪਾ ਕਰਕੇ ਦੱਸੋ ਵੀ ਇਹ ਜਿਹੜੇ ਸਿੱਖ ਦੇ ਕੇਸ ਨੇ, ਇਹਨਾਂ ਕੇਸਾਂ ਦੀ ਕੀਮਤ ਕੀ ਹੈ?
ਕੀਮਤ ਕੀ, ਬਹੁਤ ਖੂਬ।
ਤੇ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਆਵਾਜ਼ ਦੇ ਕੇ ਕਹਿਣ ਲੱਗੇ ਹਰ ਦੋ ਆਲਮ, ਹਰ ਦੋ ਆਲਮ ਕੀਮਤੇ ਯਕ ਤਾਰ ਮੂਵੇ ਯਾਰ ਆ। ਕਹਿਣ ਲੱਗੇ ਸੱਜਣਾ, ਆ ਜਿਹੜੇ ਰੱਬ ਨੇ ਸਾਨੂੰ ਕੇਸ ਬਖਸ਼ਿਸ਼ ਕੀਤੇ ਆ ਨਾ, ਇੱਕ ਇੱਕ ਕੇਸ ਦੀ ਕੀਮਤ ਦੋ ਜਹਾਨ ਹੈ।
ਕਿਆ ਬਾਤ ਹੈ, ਬਹੁਤ ਖੂਬ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ ਜਦੋਂ ਭਾਈ ਮਰਦਾਨਾ ਜੀ ਨੂੰ ਤਿੰਨ ਉਪਦੇਸ਼ ਦਿੰਦੇ ਨੇ ਨਾ, ਤੇ ਉਹਨਾਂ ਉਪਦੇਸ਼ਾਂ ਦੇ ਵਿੱਚ ਪਹਿਲਾ ਉਪਦੇਸ਼ ਬਾਬਾ ਜੀ ਨੇ ਇਹੀ ਦਿੱਤਾ, ਕਹਿਣ ਲੱਗੇ ਕੇਸਾਂ ਦੀ ਸੰਭਾਲ ਕਰਨੀ,
ਬੇ ਬਿਲਕੁਲ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ
ਸਿਰ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦੀ ਸੰਭਾਲ ਕਰਨੀ।
ਰੋਮਾਂ ਦੀ ਬੇਅਦਬੀ ਨਹੀਂ ਕਰਨੀ।